ਹੁਣ ਕਿਸਮਤ ਦਾ ਹੀ ਗੇੜ ਕਹਿ ਸਕਦੇ ਹਾਂ। ਹੁਣ ਢਾਈ ਸਾਲ ਦਾ ਸੀ ਵੀਰੇ ਜਦੋਂ ਭੈਣ ਦੀ ਡੈਥ ਹੋਈ ਹੈ, ਉਦੋਂ ਛੇ ਮਹੀਨੇ ਬਾਅਦ ਹੀ ਇਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ, ਫਿਰ ਦਾਦਾ ਦਾਦੀ ਚਲੇ ਗਏ।
ਹੂੰ। ਓਹੋ।
ਮਤਲਬ ਬਾਕੀ ਇੰਨੇ ਕਸ਼ਟ ਝੱਲਣ ਦੇ ਬਾਵਜੂਦ ਬਾਈ ਮਤਲਬ ਇੰਨਾ ਕੁ ਇੰਟੈਲੀਜੈਂਟ ਸੀ, ਮਤਲਬ ਸ਼ੁਰੂ ਤੋਂ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਫਸਟ ਆਇਆ ਇਸ ਕਲਾਸ ਦੇ ਵਿੱਚੋਂ ਇਹ।
ਹੂੰ। ਹੂੰ।
ਦੋਨਾਂ ਬਾਹਾਂ 'ਤੇ ਉਹਦੇ ਟੈਟੂ ਬਣਾਏ ਸੀ ਮੰਮੀ ਡੈਡੀ ਦੇ।
ਅੱਛਾ।
ਹਾਂ, ਬਹੁਤ ਪਹਿਲਾਂ ਪਤਾ ਕੀ ਹੈ ਵੀਰੇ, ਜਦੋਂ ਮਤਲਬ ਉਹਨੇ ਡੈਥ ਹੋਈ ਹੈ ਤਾਂ ਬਹੁਤ ਛੋਟਾ ਸੀ ਉਹ, ਦੋ ਢਾਈ ਸਾਲ ਦੇ ਬੱਚੇ ਨੂੰ ਨਹੀਂ ਪਤਾ ਹੁੰਦਾ।
ਹੂੰ।
ਹੁਣ ਹਾਂ, ਹੁਣ ਜਿਉਂ-ਜਿਉਂ ਪਤਾ ਲੱਗੀ ਗਿਆ ਵੀਰੇ, ਮਤਲਬ ਕੋਈ ਵੀ ਦਿਨ ਉਹਨੇ ਮਿਸ ਨਹੀਂ ਕੀਤਾ ਕਦੇ ਉਹਨਾਂ ਦਾ।
ਉਸ ਨੂੰ ਪਤਾ ਨਹੀਂ ਸੀ। ਹੂੰ। ਸਿਆਣਾ ਹੋ ਗਿਆ।
ਡੇਲੀ ਮਤਲਬ ਗੱਲ ਕਰਕੇ ਰੋਣਾ ਮਾਮਾ ਚਰ ਵੀ ਬਹੁਤ ਕਹਿੰਦੇ ਜੇ ਜਿਉਂਦੇ ਹੁੰਦੇ ਉਹ ਦੇਖਦੇ ਵੀ ਉਹਨਾਂ ਮੁੰਡੇ ਨੇ ਕਿੰਨੀ ਤਰੱਕੀ ਕਰੀ ਆ। ਜਿੰਨੇ ਕੁ ਮੁੰਡੇ ਖਾੜਕੂਵਾਦ 'ਚ ਮਰੇ, ਉਨੀ ਹੁਣ ਕੈਨੇਡਾ ਨੇ ਮਾਰਤੇ ਆ।
ਹੂੰ, ਵਾਕਈ।
ਠੀਕ ਹੈ, ਇਹ ਸੱਚਾਈ ਹੈ ਵੀਰੇ। ਇੱਥੇ ਜੇ ਕਿਸੇ ਨੂੰ ਕਹਿਣੇ ਅਗਲਾ ਮੰਨਦਾ ਨਹੀਂ ਹੈਗਾ। ਮਹੀਨਾ ਡੈੱਡ ਬੋਡੀ ਰੋਲਣੀ ਆ ਉੱਥੇ, ਜੇ ਘੱਟ ਤੋਂ ਘੱਟ ਚੱਲ ਜੋ ਅੱਖਾਂ ਸਾਹਮਣੇ ਤਾਂ ਇੱਥੇ ਕੁਛ ਹੱਲ ਹੋ ਜਾਂਦਾ ਉਹ ਚੀਜ਼ਾਂ ਦਾ।
ਓਕੇ।
ਮੈਂ ਵੀ ਉਹਨੂੰ ਬਹੁਤ ਜ਼ੋਰ ਲਾਇਆ ਸੀ ਵੀ ਤੂੰ ਐਡਾ ਇੰਟੈਲੀਜੈਂਟ ਹੈ ਵੀ ਇੱਧਰ ਕੰਮ ਕਰ ਲੈ ਕੁਛ, ਪਰ ਜਿਵੇਂ ਹੁਣ ਨਾਲ ਦੇ ਯਾਰ ਦੋਸਤ ਸੀ ਉਹਨਾਂ ਦੇ ਮਗਰ ਲੱਗ ਕੇ ਹੀ ਉਹਨੇ ਉੱਥੇ ਚਲੇ ਗਿਆ।
ਹੂੰ। ਹੂੰ।
ਸੌ ਵਾਰ ਇਹ ਗੱਲਾਂ ਸੋਚਦੇ, ਪਰ ਉੱਥੇ ਆਪਣੀਆਂ ਅੱਖਾਂ ਤੋਂ ਪਰੇ ਤਾਂ ਬਹੁਤ ਮੁਸ਼ਕਿਲ ਆ ਜੀ।
ਹੂੰ।
ਸਾਡੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਹਰੇਕ ਨੂੰ ਵੀ ਪਰ ਆਪਦੇ ਬੱਚੇ ਆਪਦੇ ਤੋਂ ਦੂਰ ਨਾ ਕਰੋ।
ਹਾਂ, ਸਤਿ ਸ਼੍ਰੀ ਅਕਾਲ ਜੀ, Rozana Spokesman tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਘਾਲਾ। ਸੋ ਅੱਜ ਫੇਰ ਵਿਦੇਸ਼ ਦੀ ਧਰਤੀ ਤੋਂ ਕੈਨੇਡਾ ਸਰੀ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ ਬਾਈ ਸਾਲਾ ਨੌਜਵਾਨ ਜਿਹੜਾ ਕਿ ਜੀਵਨ ਲੀਲਾ ਸਨਾ- ਸਮਾਪਤ ਕਰ ਲਈ ਜਿਸ ਨੌਜਵਾਨ ਨੇ। ਸੋ ਨੌਜਵਾਨ ਜ਼ਿੰਦਗੀ ਵਿੱਚ ਇਹਨੇ ਦੁੱਖ ਲਿਖਾ ਕੇ ਲੈ ਕੇ ਆਇਆ। ਰੱਬ ਦੱਸ ਦਈਏ ਤਾਂ ਢਾਈ ਸਾਲ ਦੀ ਉਮਰ ਵਿੱਚ ਹਰਮਨਜੋਤ ਦੀ ਜਿਹੜੀ ਕਿ ਮਾਤਾ ਚੜ੍ਹਾਈ ਕਰ ਜਾਂਦੀ ਹੈ। ਕੁਝ ਸਮੇਂ ਬਾਅਦ ਉਸਦਾ ਪਿਤਾ, ਕੁਝ ਸਮੇਂ ਬਾਅਦ ਦਾਦੀ, ਦਾਦਾ, ਸੋ ਸਾਰਾ ਪਰਿਵਾਰ ਹੀ ਕਹਿ ਦਈਏ ਤਾਂ ਉਸ ਬੱਚੇ ਦਾ ਜਿਹੜਾ ਕਿ ਖਤਮ ਹੋ ਜਾਂਦਾ। ਸੋ ਆਪਣੇ ਚੰਗੇ ਭਵਿੱਖ ਲਈ ਬੱਚਾ ਆਪਣੇ ਮਾਮੇ ਕੋਲੇ ਆਉਂਦਾ ਤੇ ਵਿਦੇਸ਼ ਕੈਨੇਡਾ ਵਿੱਚ ਚਲਾ ਜਾਂਦਾ। ਸੋ ਅੱਜ ਉਸ ਬੱਚੇ ਦੀ ਉਸਦੇ ਮਾਮਾ ਜੀ ਨੂੰ ਮੈਸੇਜ ਆਉਂਦਾ, ਖਬਰ ਆਉਂਦੀ ਹੈ ਕਿ ਕੈਨੇਡਾ ਵਿੱਚ ਉਸ ਬੱਚੇ ਨੇ ਜਿਹੜਾ ਕਿ ਆਤਮ ਹੱਤਿਆ ਕਰ ਲਈ ਹੈ। ਸੋ ਬੱਚੇ ਦੀ ਡੈਥ ਹੋ ਗਈ ਹੈ। ਸੋ ਪਰਿਵਾਰ ਦੇ ਨਾਲ ਹਾਜ਼ਰ ਹਾਂ, ਮਾਮੇ ਨਾਲ ਹਾਜ਼ਰ ਹਾਂ, ਪਰਿਵਾਰ ਹਾਜ਼ਰ ਹਾਂ। ਸੋ ਗੱਲ ਕਰਾਂਗੇ ਵੀ ਅ, ਕੀ ਜਿਹੜਾ ਕਿ ਕਾਰਨ ਹੋਇਆ, ਕੀ ਹੋਇਆ। ਅ, ਭਰਾ ਜੀ, ਕੀ ਨਾਮ ਆ?
ਧਰਮਿੰਦਰ ਸਿੰਘ ਜੀ।
ਧਰਮਿੰਦਰ ਜੀ, ਬੱਚੇ ਨੂੰ ਗਏ ਨੂੰ ਕਿੰਨਾ ਸਮਾਂ ਹੋਇਆ ਸੀ ਕੈਨੇਡਾ?
ਸਾਢੇ ਕੁ ਤਿੰਨ ਸਾਲ ਹੋ ਗਏ ਸੀ ਜੀ।
ਹੂੰ।
ਹੁਣ ਵਰਕ ਪਰਮਿਟ 'ਤੇ ਸੀ ਇਹ।
ਹੂੰ।
ਹਾਂਜੀ, ਪੜ੍ਹਾਈ ਕੰਪਲੀਟ ਹੋ ਗਈ ਸੀ ਇਹਦੀ।
ਹੂੰ। ਜਿਵੇਂ ਮੈਂ ਪਹਿਲਾਂ ਤੁਸੀਂ ਦੱਸੀ ਆ ਆਫ ਰਿਕਾਰਡ ਗੱਲ ਵੀ ਜ਼ਿੰਦਗੀ 'ਚ ਇੰਨੇ ਦੁੱਖ, ਪਹਿਲਾਂ ਮਾਤਾ ਚਲੀ ਗਈ, ਪਿਤਾ ਚਲਾ ਗਿਆ, ਕੀ ਇਹੋ ਜਿਹਾ?
ਦੇਖੋ ਜੀ, ਹੁਣ ਕਿਸਮਤ ਦਾ ਹੀ ਗੇੜ ਕਹਿ ਸਕਦੇ ਹਾਂ। ਹੁਣ ਢਾਈ ਸਾਲ ਦਾ ਸੀ ਵੀਰੇ ਜਦੋਂ ਭੈਣ ਦੀ ਡੈਥ ਹੋਈ ਆ, ਉਦੋਂ ਛੇ ਮਹੀਨੇ ਬਾਅਦ ਹੀ ਇਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ, ਫਿਰ ਦਾਦਾ ਦਾਦੀ ਚਲੇ ਗਏ।
ਹੂੰ। ਓਹੋ।
ਮਤਲਬ ਬਾਕੀ ਇੰਨੇ ਕਸ਼ਟ ਝੱਲਣ ਦੇ ਬਾਵਜੂਦ ਬਾਈ ਮਤਲਬ ਇੰਨਾ ਕੁ ਇੰਟੈਲੀਜੈਂਟ ਸੀ, ਮਤਲਬ ਸ਼ੁਰੂ ਤੋਂ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਫਸਟ ਆਇਆ ਇਸ ਕਲਾਸ ਦੇ ਵਿੱਚੋਂ ਇਹ।
ਹੂੰ। ਹੂੰ।
ਅਤੇ ਆਈਲੈਟਸ ਦੇ ਵਿੱਚੋਂ ਅੱਠ ਬੈਂਡ ਸੀ ਇਹਨੂੰ, ਮਤਲਬ ਪਹਿਲੀ ਵਾਰ ਆਈਲੈਟਸ ਕੀਤਾ ਫਿਰ ਵੀ ਅੱਠ ਬੈਂਡ ਆਏ ਇਹਨੂੰ।
ਹੂੰ। ਅੱਛਾ।
ਹਾਂ, ਪਹਿਲਾਂ ਸੋਚਦਾ ਸੀ ਵੀ ਇੱਥੇ ਕੰਮ ਕਾਰ ਕਰ ਲਾਂ, ਕਹਿੰਦੇ ਵੀ ਇੱਥੇ ਮਾਹੌਲ ਵਧੀਆ ਨਹੀਂ ਹੈਗਾ, ਵੀ ਪੰਜ ਸੱਤ ਸਾਲ ਲਾ ਕੇ ਉੱਥੇ ਸੈੱਟ ਹੋ ਕੇ ਵੀ ਇੱਥੇ ਕੋਈ ਕੰਮ ਕਾਰ ਕਰ ਲਾਂਗੇ ਆਪਾਂ।
ਹੂੰ।
ਮੈਂ ਵੀ ਉਹਨੂੰ ਬਹੁਤ ਜ਼ੋਰ ਲਾਇਆ ਸੀ ਵੀ ਤੂੰ ਐਡਾ ਇੰਟੈਲੀਜੈਂਟ ਹੈ ਵੀ ਇੱਧਰ ਕੰਮ ਕਰ ਲੈ ਕੁਛ, ਪਰ ਜਿਵੇਂ ਹੁਣ ਨਾਲ ਦੇ ਯਾਰ ਦੋਸਤ ਸੀ ਉਹਨਾਂ ਦੇ ਮਗਰ ਲੱਗ ਕੇ ਹੀ ਉਹਨੇ ਉੱਥੇ ਚਲੇ ਗਿਆ।
ਹੂੰ। ਹੂੰ। ਹੂੰ।
ਸੇ ਹੁਣ ਤੁਹਾਡੀ ਗੱਲ ਹੋਈ ਹੁੰਦੀ ਹੋਊ ਪਿਛਲੇ ਦਿਨਾਂ 'ਚ ਵੀ, ਕੀ ਕੋਈ ਸਟ੍ਰੈਸ ਸੀ ਦਿਮਾਗ 'ਤੇ, ਕੀ ਗੱਲ ਸੀ?
ਨਹੀਂ, ਸਟ੍ਰੈਸ ਵਾਲੀ ਗੱਲ ਕੋਈ ਨਹੀਂ ਦੱਸੀ ਸਾਨੂੰ ਉਹਨੇ।
ਹੂੰ।
ਮਤਲਬ ਹੁਣ ਚਲੋ ਪੁਲਿਸ ਜਾਂ ਉੱਧਰ ਉਹਦੇ ਯਾਰ ਦੋਸਤ ਦੱਸ ਰਹੇ ਆ, ਪਰ ਪਹਿਲਾਂ ਕੋਈ ਨਹੀਂ ਦੱਸੀ ਉਹਨੇ।
ਹੂੰ। ਤੁਹਾਨੂੰ ਕਿਵੇਂ ਲੱਗਿਆ ਵੀ ਜਿਹੜੀ ਇਹ ਜਿਹੜਾ ਭਾਣਾ ਵਰਤ ਗਿਆ?
ਅੱਜ ਹਾਂਜੀ ਬਾਰਾਂ ਵੱਜ ਕੇ ਦਸ ਮਿੰਟ 'ਤੇ ਉੱਧਰੋਂ ਅਨਨੋਨ ਨੰਬਰ ਤੋਂ ਕਾਲ ਆਈ ਸੀ।
ਹੂੰ।
ਉਹਨਾਂ ਨੇ ਜਦੋਂ ਦੇਖਿਆ, ਉਹ ਕਹਿੰਦੇ ਵੀ ਅਸੀਂ ਲਾਸਟ ਕਾਲ ਮੈਨੂੰ ਹੋਈ ਸੀ ਹਰਮਨ ਦੀ, ਅਤੇ ਉਹਦੇ ਦੋਸਤਾਂ ਨੇ, ਉਹ ਮੈਨੂੰ ਜਾਣਦੇ ਸੀ ਵੀ ਉਹਦਾ ਮਾਮਾ ਗਾ ਇਹ, ਅਤੇ ਉਹਨਾਂ ਨੇ ਫਿਰ ਪੁਲਿਸ ਮੁਲਾਜ਼ਮਾਂ ਨੇ ਮੈਨੂੰ ਵੀਡੀਓ ਕਾਲ 'ਤੇ ਦਿਖਾਇਆ ਵੀ ਉਹਦੀ ਡੈਥ ਹੋ ਚੁੱਕੀ ਆ, ਵੀ ਘੰਟਾ ਕੁ ਪਹਿਲਾਂ ਹੀ ਹੋਈ ਹੈ ਇੱਥੋਂ।
ਹੂੰ। ਹੂੰ। ਓਹੋ। ਹੂੰ।
ਮਤਲਬ ਅੱਗੇ ਡੇਲੀ ਹਰ ਰੋਜ਼ ਗੱਲ ਹੁੰਦੀ ਹੈ, ਬਟ ਅੱਜ ਸਵੇਰੇ ਗੱਲ ਨਹੀਂ ਹੋਈ। ਮੈਂ ਉਹਨੂੰ ਦੋ ਤਿੰਨ ਵਾਰ ਫੋਨ ਲਾਇਆ ਵੀ ਉਹਨੇ ਪਿਕ ਨਹੀਂ ਕੀਤਾ।
ਹੂੰ। ਕੀ ਕੰਮ ਦਾ ਕਿੰਨਾ ਕੁ ਬੋਝ ਸੀ ਉੱਥੇ? ਪੜ੍ਹਾਈ ਕਰਨ ਗਿਆ ਸੀ, ਜੇ ਬੱਚੇ ਜਾਂਦੇ ਨੇ ਕਹਿੰਦੇ ਵੀ ਪੜ੍ਹਾਈ ਦੀ ਵੀ ਕਾਫੀ ਸਟ੍ਰੈਸ ਉੱਧਰ ਕੰਮ ਦੀ ਕਾਫੀ ਸਟ੍ਰੈਸ ਹੁੰਦੀ ਹੈ, ਹਨਾ?
ਦੇਖੋ ਸਟ੍ਰੈਸ ਤਾਂ ਹੈਗੀ ਹੈ ਬਾਈ, ਸਾਨੂੰ ਤਾਂ ਇਹ ਲੱਗਦਾ ਹੁਣ ਤਾਂ ਵੀ ਮਤਲਬ ਪੈਸੇ ਦੇ ਕੇ ਇੱਕ ਮੁੱਲ ਜਵਾਕ ਦੀ ਮੌਤ ਹੀ ਖਰੀਦੀ ਆ।
ਓਹੋ। ਮਿੱਠੀ ਝੀਲ ਜਿਵੇਂ ਪਹਿਲਾਂ ਕਹਿੰਦੇ ਸੀ ਕੈਨੇਡਾ, ਵਾਕਈ ਹੁਣ ਤਾਂ।
ਇੱਦੋਂ ਇੱਦੋਂ ਮਾੜਾ ਕੀ ਹੋਊ ਵੀਰੇ, ਮਤਲਬ ਇੱਥੋਂ ਸਾਰਾ ਕੁਛ ਇੰਨਾ, ਨਾਲੇ ਸਭ ਤੋਂ ਵੱਡੀ ਗੱਲ ਬਈ ਇੰਨਾ ਇੰਟੈਲੀਜੈਂਟ ਬੰਦਾ ਇੱਥੇ ਕੁਛ ਵੀ ਕਰ ਸਕਦਾ। ਸਿਰਫ ਇੱਕ ਚਲੋ ਸਰਕਾਰਾਂ 'ਤੇ ਭਰੋਸਾ ਹੋ ਹੀ ਸਕਦਾ, ਜਿੱਥੇ ਵਧੀਆ ਸੌ ਸੌਖਾ ਮਾਹੌਲ ਹੋਵੇ, ਕਾਹਨੂੰ ਧੱਕੇ ਖਾਣ ਜਵਾਕਾਂ ਨੂੰ ਰੋਲਣ ਬਾਈ।
ਹੂੰ। ਅਹ ਨਹੀਂ, ਜਿਵੇਂ ਅਹ ਪਿੱਛੇ ਵੀ ਕਹਿੰਦੇ ਵੀ ਸ- ਯੂਨੀਵਰਸਿਟੀ 'ਚ ਵੀ ਦਾਖਲੇ ਲਈ ਵੀ ਸ਼ਾਇਦ ਅਟੈਂਡ ਅਟੈਂਡੈਂਸ ਘੱਟ ਸੀ, ਇਸ ਤਰ੍ਹਾਂ ਦੀ ਵੀ ਕੋਈ ਹੈਗੀ ਸੀ?
ਹਾਂ, ਉਹ ਕਹਿੰਦੇ ਵੀ ਥੋੜ੍ਹੀ ਪਰਸੈਂਟੇਜ ਘੱਟ ਸੀ ਇਹਦੀ।
ਅੱਛਾ, ਪਰਸੈਂਟੇਜ ਘੱਟ ਸੀ। ਹੂੰ।
ਹਾਂ, ਉਹ ਅੱਗੇ ਵਰਕ ਪਰਮਿਟ ਤਾਂ ਹੈਗਾ ਹੀ ਸੀ ਇਹ, ਪਰ ਉਹਨੂੰ ਕੋਈ ਪੀ ਆਰ ਲਈ ਉਹਦੀ ਕੋਈ ਪ੍ਰੋਬਲਮ ਆ ਰਹੀ ਸੀ।
ਹੂੰ। ਪ੍ਰੋਬਲਮ ਆ ਰਹੀ ਸੀ।
ਹਾਂਜੀ ਹਾਂ।
ਹੂੰ। ਅੱਛਾ, ਕਿਵੇਂ ਲੱਗਦਾ ਪਹਿਲਾਂ, ਚਲੋ ਹੁਣ ਤਾਂ ਕੁਝ ਗੱਲ ਥਮੀ ਹੋਈ ਆ, ਪਹਿਲਾਂ ਕਿਵੇਂ ਨੌਜਵਾਨ ਡੇਲੀ ਹਜ਼ਾਰਾਂ ਦੇ ਹਿਸਾਬ ਨਾਲ ਨੌਜਵਾਨ ਵਿਦੇਸ਼ ਜਾਂਦੇ ਸੀ ਚੰਗੇ ਭਵਿੱਖ ਲਈ, ਪਰ ਕਿੰਨੀਆਂ ਡੈੱਡ ਬੋਡੀਆਂ ਹੁਣ ਤੱਕ ਦੇਖੋ ਨਾ Punjab 'ਚ ਆ ਚੁੱਕੀਆਂ ਨੇ।
ਬਾਈ ਦੇਖੋ ਸਭ ਤੋਂ ਵੱਡੀ ਗੱਲ ਬਾਈ, ਇਹਨੇ ਇਹ ਤਾਂ ਇੱਕ ਟ੍ਰੈਜਡੀ ਕਹਿ ਸਕਦੇ ਹੈਗੇ।
ਹੂੰ।
ਜਿੰਨੇ ਕੁ ਮੁੰਡੇ ਖਾੜਕੂਵਾਦ 'ਚ ਮਰੇ, ਉਨੀ ਹੁਣ ਕੈਨੇਡਾ ਨੇ ਮਾਰਤੇ ਆ।
ਹੂੰ, ਵਾਕਈ।
ਠੀਕ ਹੈ, ਇਹ ਸੱਚਾਈ ਹੈ ਵੀਰੇ। ਇੱਥੇ ਜੇ ਕਿਸੇ ਨੂੰ ਕਹਿਣੇ ਅਗਲਾ ਮੰਨਦਾ ਨਹੀਂ ਹੈਗਾ।
ਹੂੰ।
ਹੁਣ ਬਹੁਤ ਹੁਣ ਦੇਖੋ ਚਲੋ ਜੇ ਆਪਾਂ ਜਨਮ ਮੌਤ ਵੀ ਲਾਈਏ ਹੈ ਨਾ ਵੀ ਪਰਮਾਤਮਾ ਦਾ ਹੋਆ, ਪਰ ਘੱਟ ਤੋਂ ਘੱਟ ਬਾਈ ਹੁਣ ਮਹੀਨਾ ਡੈੱਡ ਬੋਡੀ ਰੁਲਣੀ ਆ ਉੱਥੇ।
ਓਕੇ।
ਜੇ ਘੱਟ ਤੋਂ ਘੱਟ ਚੱਲ ਜੋ ਅੱਖਾਂ ਸਾਹਮਣੇ ਤਾਂ ਇੱਥੇ ਕੁਛ ਹੱਲ ਹੋ ਜਾਂਦਾ ਉਹ ਚੀਜ਼ਾਂ ਦਾ।
ਹੂੰ। ਜਵਾਕ ਉਰੇ ਭਾਰਤ 'ਚ ਲ- ਨੇੜੇ ਦੂਰ ਨੇੜੇ ਕਿਤੇ ਨੌਕਰੀ ਕਰਦੇ ਭੱਜ ਕੇ ਆ ਤਾਂ ਜਾਂਦਾ ਸਕਦਾ, ਹਨਾ?
ਹਾਂਜੀ ਹਾਂ, ਗੱਲ ਤਾਂ ਇਹੀ ਹੈ ਜੀ, ਮਤਲਬ ਆਹ ਆਹ ਦੁੱਖ ਤਾਂ ਨਾ ਦੇਖਣੇ ਪੈਂਦੇ।
ਹੂੰ। ਅੱਛਾ, ਹੁਣ ਤੋਂ ਤੁਸੀਂ ਵੀ ਬੱਚਿਆਂ ਦੇ ਕਹਿੰਦੇ ਡਿਸੀਜਨ ਲਿਆ ਸੀ ਬਾਹਰੇ ਜਾਣ ਦਾ, ਕੀ ਤੁਹਾਡੇ ਬੱਚੇ?
ਹਾਂਜੀ ਬਾਈ ਦੇਖੋ ਚਲੋ ਮੈਂ ਤਾਂ ਸ਼ੁਰੂ ਤੋਂ ਹੀ ਵੀਰੇ ਇਸ ਗੱਲਾਂ ਦੇ ਖਿਲਾਫ ਸੀ, ਪਰ ਕਈ ਵਾਰ ਰਿਸ਼ਤੇਦਾਰਾਂ ਨੂੰ ਇਹ ਲੱਗਦਾ ਸੀ ਵੀ ਬੱਚੇ ਕਿਉਂ ਨਹੀਂ ਭੇਜ ਰਹੇ ਬਾਹਰ ਇਹ।
ਹੂੰ। ਹੂੰ।
ਮੈਂ ਸ਼ੁਰੂ ਤੋਂ ਵੀ ਇਸ ਗੱਲ ਦੇ ਖਿਲਾਫ ਦੇ ਖਿਲਾਫ ਹੀ ਰਹੂੰਗਾ।
ਹੂੰ।
ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਬਾਈ ਇੱਥੇ ਬਹੁਤ ਕੁਛ ਆ, ਜੇ ਕੁਛ ਕੁਛ ਵੀ ਨਾ ਕਰਨ ਵੀ ਅੱਖਾਂ ਸਾਹਮਣੇ ਤਾਂ ਹੈਗੇ ਬੱਚੇ।
ਹੂੰ। ਭੁੱਖੇ ਦੀ ਰੋਟੀ ਤੋਂ ਭੁੱਖੇ ਨਹੀਂ ਮਰਦੇ ਬੱਚੇ।
ਹਾਂਜੀ ਬਾਈ ਦੇਖੋ ਦੇਖੋ ਕੁਛ ਨਹੀਂ ਬਾਈ, ਇੱਥੇ ਮਿਹਨਤ ਕਰ ਲਓ, ਘੱਟ ਖਰਚੇ ਕਰ ਲਓ, ਕੁਛ ਨਹੀਂ ਹੁੰਦਾ ਹੈਗਾ, ਪਰ ਆ ਜਵਾਕਾਂ ਦੇ ਅੱਖਾਂ ਸਾਹਮਣੇ ਬਾਈ ਬੱਚੇ ਤੋੜਨੇ ਬਹੁਤ ਵੱਡੀ ਗੱਲ ਹੈਗੀ ਇਹ।
ਹੂੰ। ਹੂੰ। ਵੱਡੀ ਗੱਲ। ਹੁਣ ਵਿਚਾਰਾ ਹਰਮਨਜੋਤ ਇਕੱਲਾ ਸੀ, ਹਨਾ, ਮਾਂ ਬਾਪ ਵੀ, ਦਾਦਾ ਦਾਦੀ, ਇਕੱਲਾ ਹੀ ਸੀ, ਨਾ ਕੋਈ ਭੈਣ ਭਾਈ, ਸਾਰੀ ਜਿੰਦ- ਸਾਰਾ ਕੁਝ ਹੀ ਖਤਮ ਹੋ ਗਿਆ ਸੀ।
ਹਾਂਜੀ ਹਾਂ, ਹਾਂਜੀ ਹਾਂ, ਸਭ ਕੁਛ ਖਤਮ ਹੋ ਗਿਆ ਬਾਈ, ਭੈਣ ਦੀ ਆਖਰੀ ਨਿਸ਼ਾਨੀ ਸੀ ਉਹ, ਹੁਣ ਕੀ ਬਚਿਆ ਸਾਡੇ ਕੋਲ ਉਹਨਾਂ ਦਾ।
ਤੁਹਾਡੇ ਕੋਲੇ ਮਾਂ ਬਾਪ ਦੀਆਂ ਗੱਲਾਂ ਕਰਦਾ ਹੋਊਗਾ?
ਬਹੁਤ ਬਾਈ, ਮਤਲਬ ਦੋਨਾਂ ਬਾਹਾਂ 'ਤੇ ਉਹਦੇ ਟੈਟੂ ਬਣਾਏ ਸੀ ਮੰਮੀ ਡੈਡੀ ਦੇ।
ਅੱਛਾ।
ਹਾਂ, ਬਹੁਤ ਪਹਿਲਾਂ ਪਤਾ ਕੀ ਹੈ ਵੀਰੇ, ਜਦੋਂ ਮਤਲਬ ਉਹਨੇ ਡੈਥ ਹੋਈ ਤਾਂ ਬਹੁਤ ਛੋਟਾ ਸੀ ਉਹ, ਦੋ ਢਾਈ ਸਾਲ ਦੇ ਬੱਚੇ ਨੂੰ ਨਹੀਂ ਪਤਾ ਹੁੰਦਾ ਹੁਣ।
ਹੂੰ। ਉਸ ਨੂੰ ਪਤਾ ਨਹੀਂ ਸੀ। ਹਾਂ, ਸਿਆਣਾ ਹੁੰਦਾ।
ਹਾਂ, ਹੁਣ ਜਿਉਂ ਜਿਉਂ ਪਤਾ ਲੱਗੀ ਗਿਆ ਵੀਰੇ, ਮਤਲਬ ਕੋਈ ਵੀ ਦਿਨ ਉਹਨੇ ਮਿਸ ਨਹੀਂ ਕੀਤਾ ਕਦੇ ਉਹਨਾਂ ਦਾ। ਡੇਲੀ ਮਤਲਬ ਗੱਲ ਕਰਕੇ ਰੋਣਾ, ਮਾਮਾ ਚਰ ਵੀ ਬਹੁਤ ਕਹਿੰਦੇ ਜੇ ਜਿਉਂਦੇ ਹੁੰਦੇ ਉਹ ਦੇਖਦੇ ਵੀ ਉਹਨਾਂ ਮੁੰਡੇ ਨੇ ਕਿੰਨੀ ਤਰੱਕੀ ਕਰੀ ਆ।
ਹੂੰ।
ਠੀਕ ਹੈ, ਚਲੋ ਬੇਸ਼ੱਕ ਉੱਥੇ ਹਾਲਾਤ ਮਾੜੀ ਸੀ ਬਾਈ, ਉਹਨੇ ਸਟਰਗਲ ਬਹੁਤ ਕਰਕੇ ਨਾ ਮਤਲਬ ਮਿਹਨਤ ਬਹੁਤ ਕਰੀ ਸੀ ਉਹਨੇ ਉੱਥੇ, ਅਤੇ ਇੱਕ ਤਰ੍ਹਾਂ ਮਤਲਬ ਐਂ ਮਤਲਬ ਕਾਮਯਾਬ ਹੋ ਗਿਆ ਸੀ ਉਹ।
ਹੂੰ। ਹੂੰ।
ਦੇਖੋ ਨਵੀਂ ਗੱਡੀ ਲੈ ਰੱਖੀ ਸੀ, ਵਧੀਆ ਸਿਸਟਮ ਸੀ ਉਹਦਾ, ਸਾਰੀਆਂ ਫੀਸਾਂ ਵਗੈਰਾ ਆਪ ਖੁਦ ਭਰੀਆਂ ਉਹਨੇ।
ਹੂੰ।
ਤੇ ਵਧੀਆ ਮਤਲਬ। ਪਰ ਇੱਕ ਗੱਲ ਜ਼ਰੂਰ ਸੀ ਬਾਈ, ਫਿਕਰਮੰਦ ਸੀ ਉਹ, ਕਹਿੰਦਾ ਮੈਨੂੰ ਇਹੀ ਕਹਿੰਦਾ ਸੀ ਮਾਮਾ ਵੀ ਅਸੀਂ ਤਾਂ ਫਸ ਗਏ, ਵੀ ਹੋਰ ਆਉਣ ਨਾ ਇੱਥੇ ਕੋਈ।
ਅੱਛਾ, ਵੀ ਹੋਰ ਬੱਚੇ ਨਾ ਆਉਣ।
ਹਾਂ, ਮਤਲਬ ਸਾਲ ਡੇਢ ਸਾਲ ਤੋਂ ਵੀਰੇ ਮਤਲਬ ਹਰ ਵਾਰ ਉਹਨੇ ਇਹੀ ਗੱਲ ਰਿਪੀਟ ਕਰਨੀ ਆ ਵੀ ਕੈਨੇਡਾ ਕੋਈ ਨਾ ਆਵੇ, ਵੀ ਇੱਥੋਂ ਤੁਸੀਂ ਚਾਹੇ ਲੇਬਰ ਕਰ ਲਓ, ਜੋ ਕੁਛ ਮਰਜ਼ੀ ਕਰ ਲਓ, ਵੀ ਕੈਨੇਡਾ ਨਾ ਭੇਜੋ ਬੱਚਿਆਂ ਨੂੰ।
ਹੂੰ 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 ਕੀ ਲੱਗਦਾ ਸੀ ਕਿ ਕਿਹੜੀ ਇਹੋ ਜਿਹੀਆਂ ਗੱਲਾਂ ਸੀ ਤੁਹਾਡੇ ਹਿਸਾਬ ਨਾਲ ਵੀ ਜਿਹੜਾ ਇਹ ਗੱਲ ਕਹਿ ਰਿਹਾ ਸੀ ਉਹ?
ਦੇਖੋ ਜੀ, ਇੱਕ ਤਾਂ ਫੀਸਾਂ ਵਗੈਰਾ ਬਹੁਤ ਜ਼ਿਆਦਾ ਨੇ।
ਹੂੰ
ਜਦੋਂ ਹੁਣ ਮਤਲਬ ਬੰਦਾ ਪੈਰੋਂ ਸਿਰ ਹੋਣ ਦਾ, ਕਦੇ ਵਰਕ ਪਰਮਿਟ ਦੀ ਫੀਸ ਹੋ ਗਈ, ਕਦੇ ਪੀ ਆਰ ਦੀ ਫੀਸ ਹੋ ਗਈ, ਕਦੇ ਲਾਇਰ ਦੀ ਫੀਸਾਂ ਭਰ ਲਈਆਂ, ਕੀ ਕਿੰਨਾ ਕੁ ਮੈਨੇਜ ਕਰ ਲੂ?
ਹੂੰ
ਹੁਣ ਵੀਹ ਸਾਲ ਦਾ ਬੱਚਾ ਬਈ ਇੱਥੇ ਚੱਕ ਕੇ ਪਾਣੀ ਦਾ ਗਲਾਸ ਨਹੀਂ ਪੀਂਦਾ ਹੈਗਾ।
ਹੂੰ ਵਾਕਈ ਲਾਡਲੇ ਹੁੰਦੇ ਆ।
ਹੁਣ ਉੱਥੇ ਮਤਲਬ ਜਦੋਂ ਇੱਕੋ ਲਗਤ ਇੰਨਾ ਪ੍ਰੈਸ਼ਰ ਪੈਂਦਾ ਗਾ, ਉਹ ਕਿਤੇ ਨਾ ਕਿਤੇ ਡਿਪਰੈਸ਼ਨ ਚਲਿਆ ਜਾਂਦਾ। ਬੇਸ਼ੱਕ ਉਹ ਗੱਲ ਸ਼ੇਅਰ ਨਹੀਂ ਕਰਦੇ, ਵੱਖਰੀ ਗੱਲ ਹੈਗੀ, ਪਰ ਪ੍ਰੋਬਲਮ ਤਾਂ ਹੁੰਦੀ ਆ ਉਹਨਾਂ ਨੂੰ।
ਹੂੰ ਹੂੰ ਹੁਣ ਫਿਰ ਕੀ ਮੰਗ ਕਰਦੇ ਹੋ? ਭ- ਜਿਵੇਂ ਉਧਰ ਵੀ ਪ੍ਰਸ਼ਾਸਨ ਆ, ਇੱਧਰ ਵੀ ਪ੍ਰਸ਼ਾਸਨ ਆ, ਕੀ ਉਸ ਬੱਚੇ ਦੀ ਦੇਖੋ ਮ੍ਰਿਤਕ ਦੇਹ ਆ ਨਾ।
ਦੇਖੋ ਚਲੋ ਅਸੀਂ ਤਾਂ ਇਹੀ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਜੀ ਭਾਰਤ ਸਰਕਾਰ ਨੂੰ ਵੀ ਅਤੇ ਕੈਨੇਡਾ ਗੌਰਮੈਂਟ ਨੂੰ ਵੀ, ਅਤੇ ਜਾਂ ਜੋ ਉੱਧਰ ਸੰਸਥਾਵਾਂ ਇਸ ਰਿਲੇਟਡ ਕੰਮ ਕਰਦੀਆਂ ਨੇ, ਵੀ ਚਲੋ ਜਿਉਂਦੇ ਜੀ ਤਾਂ ਨਹੀਂ ਵਾਪਸ ਆ ਸਕਿਆ ਉਹ ਹਰਮਨਜੋਤ, ਵੀ ਘੱਟ ਤੋਂ ਘੱਟ ਉਹਦੀ ਡੈੱਡ ਬੋਡੀ ਤਾਂ Punjab ਭੇਜੀ ਜਾਵੇ ਅਤੇ ਥੋੜ੍ਹੀ ਜਲਦੀ ਭੇਜੀ ਜਾਵੇ।
ਹੂੰ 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 ਸੋ ਵਾਕਈ ਜੀ ਹਰਮਨਜੋਤ ਜਿਹਨੇ ਕਿ ਆਪਦੀ ਮਾਂ ਬਾਪ ਨੂੰ ਦੇਖਿਆ ਤਾਂ ਨਹੀਂ, ਪਰ ਆਪਣੇ ਮਾਂ ਬਾਪ ਦੀਆਂ ਜਿਹੜੀਆਂ ਕਿ ਕਿਤੇ ਟੈਟੂ ਆਪਣੀ ਬਾਹਾਂ 'ਤੇ ਬਣਵਾ ਕੇ ਹਮੇਸ਼ਾ ਆਪਣੇ ਮਾਂ ਬਾਪ ਨੂੰ ਯਾਦ ਕਰਦਾ ਸੀਗਾ। ਅ, ਭਰਾ ਜੀ, ਤੁਹਾਡਾ ਕੀ ਨਾਮ ਹੈ?
ਬਲਵਿੰਦਰ ਸਿੰਘ ਜੀ।
ਭਰਾ ਜੀ, ਅ, ਹਰਮਨਜੋਤ ਦੀ ਗੱਲ ਕਰ ਰਹੇ ਹਾਂ, ਬੜਾ ਦਰਦਨਾਕ ਦੁਖਦਾਈ ਹੈ ਨਾ ਪਰਿਵਾਰ ਲਈ ਆ, ਮਾਮਾ ਜੀ ਲਈ ਆ। ਅ, ਕਿਸ ਤਰ੍ਹਾਂ ਬੱਚੇ ਦੀ ਕਿਸਮਤ ਦੀ ਲਿਖਾ ਕੇ ਲੈ ਕੇ ਆਇਆ ਬੱਚਾ, ਕੀ ਕਹੋ?
ਉਹ ਕਿਸਮਤ ਮਾੜੀ ਹੈ, ਸਾਰੇ ਪਰਿਵਾਰ ਦੀ ਪਿੱਛੇ ਮਾੜੀ ਹੋ ਗਈ ਜੀ। ਆਪਦੀ ਤਾਂ ਲਿਖਾ ਕੇ ਲਿਆਇਆ ਸੀਗਾ, ਪਹਿਲਾਂ ਉਹਦੇ ਮੰਮੀ ਡੈਡੀ ਦੀ ਡੈਥ ਹੁੰਦੀ ਆ, ਤਾਂ ਦੀਆਂ ਰੁਲਦਾ ਖੁਲਦਾ ਪਲਦਾ ਅਤੇ ਥੋੜ੍ਹੀ ਜਿੱਦ ਕਰਕੇ ਚਲੋ ਕਹਿੰਦਾ ਵੀ ਮੈਂ ਬਾਹਰ ਜਾਣਾ ਗਾ।
ਹੂੰ ਹੂੰ
ਫਿਰ ਸਾਰਿਆਂ ਨੇ ਮਾਮਾ ਜੀ ਕੋਲੋਂ ਹੋਰ ਰਿਸ਼ਤੇਦਾਰਾਂ ਕੋਲੋਂ ਹੈਲਪ ਕਰਕੇ ਉਹਨੂੰ ਬਾਹਰ ਭੇਜਿਆ ਜੀ।
ਹੂੰ ਹੂੰ
ਅਤੇ ਵਧੀਆ ਤਰੀਕੇ ਨਾਲ, ਵਧੀਆ ਸੀ ਨੇਚਰ ਦਾ ਮੁੰਡਾ ਅਤੇ ਉਹਨੂੰ ਬਸ ਇੱਦਾਂ ਹੀ ਲੱਗਦਾ ਸੀ ਵੀ ਮੈਂ ਕੁਛ ਬਣਾ, ਅਤੇ ਉਹ ਬਣਦੇ ਉਹ ਚੀਜ਼ ਆਪਦੀ ਥੋੜ੍ਹੀ ਜਿਹੀ ਪੜ੍ਹਾਈ ਤੋਂ ਵੀਕ ਹੁੰਦਾ ਗਿਆ ਜੀ ਥੋੜ੍ਹਾ ਜਿਹਾ, ਅਤੇ ਉਹ ਚੀਜ਼ ਦੀ ਉਹਨੂੰ ਥੋੜ੍ਹੀ ਪ੍ਰੋਬਲਮ ਆਈ ਆ ਉੱਥੇ, ਅਤੇ ਜਿਵੇਂ ਵੀ ਗੱਲ ਮਤਲਬ ਪਤਾ ਲੱਗੀ ਆ, ਅਤੇ ਉਹ ਤੋਂ ਵੱਖ ਹੋ ਗਿਆ ਥੋੜ੍ਹਾ ਜੀ।
ਹੂੰ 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 ਕੀ ਕੀ ਕਹੋਗੇ ਅੱਜ ਬੱਚੇ ਸਾਡੇ ਅ, ਬਾਹਰਲੀ ਬਹੁਤ ਪਹਿਲਾਂ ਗਏ ਨੇ, ਜਹਾਜ਼ ਭਰ ਭਰ ਸਾਡੇ ਬੱਚੇ ਉੱਧਰ ਗਏ ਨੇ, ਉੱਧਰੋਂ ਡੈੱਡ ਬੋਡੀਆਂ ਬਹੁਤ ਆਈਆਂ ਨੇ, ਹੈ ਨਾ, ਦੁਖਦਾਈ ਹੈ। ਕੀ ਉਹਨਾਂ ਬੱਚਿਆਂ ਨੂੰ ਕਹੋਗੇ ਜਿਹੜੇ ਹੁਣ ਵੀ ਜਾਣ ਨੂੰ ਜਿਹੜੇ ਵਿੱਚ ਬਹੁਤ ਉਹ ਨੇ?
ਸਾਡੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਮਤਲਬ ਆਪਦੇ ਜੋ ਬੱਚੇ ਹੁੰਦੇ ਨਾ ਜੀ, ਆਪਦੇ ਕੋਲ ਹੀ ਰੱਖੋ। ਇੱਥੇ ਜੋ ਜਿੰਨਾ ਕੁਛ ਹੁੰਦਾ ਉਹਨਾਂ ਤੋਂ ਕਰਵਾ ਲਓ, ਜੋ ਵੀ ਮਤਲਬ ਉਹਨਾਂ ਦੀ ਪੜ੍ਹਾਈ ਆ ਜਾਂ ਕੁਛ ਆਪਾਂ ਨੌਕਰੀ ਲਾ ਲਓ ਛੋਟੀ ਮੋਟੀ, ਜਾਂ ਜਿਹਾ ਰੁਜ਼ਗਾਰ ਉਹ ਜਿਹਾ ਇੱਥੇ ਹੀ ਕਰ ਲਓ, ਬਿਹਤਰ ਆ ਜੀ, ਵਧੀਆ ਗੱਲ ਆ।
ਹੂੰ ਹੂੰ
ਆਪਦੇ ਕੋਲੇ ਤਾਂ ਰਹਿਣਗੇ ਘੱਟੋ ਘੱਟ ਬੱਚੇ। ਹੁਣ ਉੱਧਰ ਬੱਚੇ ਨੂੰ ਕੋਈ ਪਤਾ ਨਹੀਂ ਜੀ ਉੱਧਰ ਕੀ ਹਾਲਾਤ ਨੇ ਉਹਨਾਂ ਦੇ, ਕੀ ਕਿਹੜੇ ਹਾਲਾਤ 'ਚੋਂ ਲੰਘਦੇ ਨੇਗੇ।
ਹੂੰ ਹੂੰ
ਉਹਨਾਂ ਦੀਆਂ ਆਪਦੀਆਂ ਫੀਸਾਂ ਜਾਂ ਉਹਨਾਂ ਦਾ ਆਪਦਾ ਰੂਮ ਦਾ ਕਿਰਾਇਆ ਤੱਕ ਨਹੀਂ ਉਹਨਾਂ ਤੋਂ ਪੂਰਾ ਹੋ ਰਿਹਾ ਜੀ ਬੱਚਿਆਂ ਤੋਂ।
ਹੂੰ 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 ਹੂੰ
ਉਹ ਇੱਕ ਆਪਦੇ ਮਾਂ ਪਿਓ ਨੂੰ ਨਹੀਂ ਦੱਸਦੇ ਇਹ ਗੱਲਾਂ।
ਇਹ ਵੀ ਗੱਲ ਹੈ ਨਾ, ਜਿਹੜਾ ਬੱਚਾ ਘਰੋਂ ਕਦੇ ਅ, ਕਿਲੋਮੀਟਰ ਦੋ ਕਿਲੋਮੀਟਰ ਪਰੇ ਨਹੀਂ ਗਿਆ, ਕਿਤੇ ਰਾਤ ਰਿਹਾ ਹੁੰਦਾ, ਉਹਨੂੰ ਇੱਕਦਮ ਕੈਨੇਡਾ ਵਗ ਕੇ ਜਾਣਾ, ਜਾ ਕੇ ਸਾਰਾ ਸਾਹਮਣਾ ਦੇਖਣਾ ਪੈਂਦਾ।
ਬਹੁਤ ਵੱਡੀ ਗੱਲ ਹੈ ਜੀ। ਮੇਰੇ ਕੋਲ ਆਪਦੀ ਬੇਟੀ ਗਈ ਆ, ਵੀਰੇ ਨੇ ਬਹੁਤ ਕਿਹਾ ਸੀ ਵੀ ਤੂੰ ਰਹਿਣ ਦੇ। ਚਲੋ ਮਤਲਬ ਹੁੰਦੇ ਨੇ ਰਿਸ਼ਤੇਦਾਰ ਲਾ ਲਓ ਘਰ ਦੇ, ਉਹ ਇਹ ਗੱਲਾਂ ਕਹੀ ਜਾਂਦੇ ਨੇ ਵੀ ਕਰੋ ਤੋਰੋ ਕਰੋ ਤੋਰੋ, ਕਿਉਂ ਨਹੀਂ ਤੁਸੀਂ ਇੱਦਾਂ ਕਰਦੇ।
ਹੂੰ ਹੂੰ
ਪਰ ਮੈਂ ਖੁਦ ਆਪਦਾ ਰੁਪਈਆ ਲਾ ਕੇ ਤੋਰ ਕੇ ਜੀ ਪਛਤਾਉਣਾ ਹੀ ਹੈ ਇਹ ਗੱਲ ਨੂੰ, ਪਛਤਾਵਾ ਹੀ ਆ ਵੀ ਪਰ ਬੱਚਾ ਤਾਂ ਕਮ ਸੇ ਕਮ ਕੋਲੇ ਹੋਵੇ ਨਾ।
ਓਹੋ ਹੂੰ ਹੂੰ
ਜਦੋਂ ਆਪਣਾ ਬੱਚਾ ਹੀ ਨਹੀਂ ਆਪਣੇ ਕੋਲੇ, ਆਪਾਂ ਨੇ ਕਰਨਾ ਕੀ ਆ। ਜਦੋਂ ਇਹੋ ਜਿਹੀ ਕੋਈ ਘਟਨਾ ਹੁੰਦੀ ਆ ਫਿਰ ਉੱਥੋਂ ਬੰਦਾ ਕਿਸੇ ਜਿਉਣ ਜੋਗਾ ਰਹਿੰਦਾ ਨਹੀਂ ਹੈਗਾ ਜੀ।
ਰਹਿੰਦਾ ਨਹੀਂ। ਹੂੰ।
ਹਾਂ, ਬੱਚਾ ਸਕੂਲ ਜਾਂਦਾ ਨਾ, ਸਕੂਲ ਜਦੋਂ ਜੇਕਰ ਨਹੀਂ ਆਉਂਦਾ ਬੈਨ 'ਚ, ਫਿਰ ਵੀ ਮਾਂ ਪਿਓ ਵੇਟ ਕਰਦੇ ਰਹਿੰਦੇ ਵੀ ਯਾਰ ਕਦੋਂ ਆਊ, ਫਿਰ ਵੀ ਇਹਦਾ ਫਿਰ ਵੀ ਕੈਨੇਡਾ ਜਾਂਦਾ ਬੱਚਾ।
ਹਾਂ ਹਾਂਜੀ, ਫਿਰ ਉਹਦਾ ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਖੜ੍ਹਾ ਰਹਿੰਦਾ ਜੀ, ਦੇਖ ਕੇ ਲੈ ਕੇ ਆਉਂਦਾ ਗਾ ਵੀ ਬੱਚਾ ਆਪਣਾ ਪਹੁੰਚਿਆ ਨਹੀਂ।
ਹੂੰ
ਸਕੂਲ 'ਚ ਫੋਨ ਕਰਦੇ ਹਾਂ ਆਪਾਂ, ਸੌ ਵਾਰ ਇਹ ਗੱਲਾਂ ਸੋਚਦੇ ਹਾਂ, ਪਰ ਉੱਥੇ ਆਪਣੀਆਂ ਅੱਖਾਂ ਤੋਂ ਪਰੇ ਤਾਂ ਬਹੁਤ ਮੁਸ਼ਕਿਲ ਆ ਜੀ।
ਹੂੰ ਹੂੰ
ਪਰ ਸਾਡੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਹਰੇਕ ਨੂੰ ਵੀ ਪਰ ਆਪਦੇ ਬੱਚੇ ਆਪਦੇ ਤੋਂ ਦੂਰ ਨਾ ਕਰੋ ਅਤੇ ਆਪਦੇ ਕੋਲ ਹੀ ਇੱਥੇ ਰੱਖੋ, ਜਿਹੋ ਜਿਹੀ ਮਿਲਦੀ ਆ ਰੱਬ ਨੇ ਦਿੱਤੀ ਆ, ਉਹੋ ਜਿਹੀ ਖਾ ਲਓ।
ਹੂੰ ਉਸ ਤਰ੍ਹਾਂ ਹੀ ਖਾ ਲਓ। ਸੋ ਦ- ਇਹ ਮੁੰਡਾ ਜਿਹੜਾ ਕਿ ਹਰਮਨ ਜੋਤ ਨਾਲ ਜਿਹੜੀ ਅ, ਸ਼ਾਇਦ ਚੈਟਿੰਗ ਹੋਈ ਸੀ ਲਾਸਟ, ਤੁਹਾਡੇ ਨਾਲ ਚੈਟਿੰਗ ਹੋਈ ਸੀ ਲਾਸਟ? ਹੂੰ ਸਨੈਪ ਭੇਜੀ ਤੇ ਉਹਨੇ?
ਹਾਂਜੀ, ਸਨੈਪ ਭੇਜੀ ਸੀ। ਹਾਂਜੀ।
ਹੂੰ, ਕੀ ਭੇਜਿਆ ਸੀ ਸਨੈਪ 'ਚ?
ਕੰਮ 'ਤੇ ਸੀ ਜੀ, ਲੰਚ ਕਰ ਰਹੇ ਸੀ ਕੰਮ 'ਤੇ।
ਤੁਹਾਡੇ ਨਾਲ ਡੇਲੀ ਕਰਦਾ ਸੀ ਗੱਲ?
ਹਾਂ, ਡੇਲੀ ਸਨੈਪ ਵੀ ਆਉਂਦੀ, ਡੇਲੀ ਗੱਲ ਵੀ ਹੁੰਦੀ ਸੀ।
ਹੂੰ ਅੱਛਾ, ਕੀ ਲੱਗਦਾ ਤੈਨੂੰ, ਕੀ ਲੱਗਦਾ ਵੀ ਕਿਉਂ ਐ ਕੀਤਾ ਉਹਨੇ?
ਕੁਛ ਕਹਿ ਨਹੀਂ ਸਕਦੇ।
ਹੂੰ ਤੇਰੇ ਨਾਲ ਊਂ ਗੱਲਾਂ ਗੁੱਲਾਂ ਖੁੱਲੀਆਂ ਕਰ ਲੈਂਦਾ ਸੀਗਾ ਉਹਦੇ ਨਾਲ?
ਗੱਲਾਂ ਕਰਨੇ ਤਾਂ ਹੈਗੀ, ਇਹ ਗੱਲ ਨਹੀਂ ਨਾ ਕਦੇ ਦੱਸੀ ਸੀਗੀ।
ਦੱਸਿਆ ਨਹੀਂ ਸੀ ਕਦੇ ਵੀ ਮੇਰੇ ਟੈਨਸ਼ਨ ਆ ਜਾਂ ਮੈਂ ਕਰਨਾ? ਹਾਂ।
ਹਾਂਜੀ।
ਹੂੰ ਤੈਂ ਵੀ ਜਾਣਾ ਸੀ ਕੈਨੇਡਾ?
ਜਾਣਾ ਤਾਂ ਹੈਗਾ ਹੀ ਜੀ।
ਕੀ ਲੱਗਦਾ ਫਿਰ ਹੁਣ ਜਿਵੇਂ ਇਹੋ ਜਿਹੀਆਂ ਖਬਰਾਂ ਸੁਣਦੇ ਆ, ਇਹੋ ਜਿਹੀ ਤੇਰੇ ਹਾਨ ਪ੍ਰਮਾਣ ਸੀ ਨਾ, ਇਹ ਗੱਲਾਂ ਸੁਣਦੇ ਆ, ਕੀ ਫਿਰ ਮਨ ਨੂੰ ਕੀ ਲੱਗਦਾ ਇਸ ਤਰ੍ਹਾਂ?
ਕਿ ਜਾਣਾ ਤਾਂ ਚਾਹੀਦਾ ਨਹੀਂ, ਉਹ ਤਾਂ ਸਾਲ ਡੇਢ ਸਾਲ ਹੋ ਗਿਆ ਸੀ ਕਹਿੰਦੇ ਨੂੰ ਕਿ ਜਾ ਆਉਣਾ ਇੱਥੇ।
ਹੂੰ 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 ਸੋ ਵਾਕਿਆ ਜੀ ਕਾਫੀ ਜਿਹੜਾ ਕਿ ਪਰਿਵਾਰ ਲਈ ਅ, ਤੁਹਾਡਾ ਕੀ ਨਾਮ ਆ ਜੀ?
ਗੁਰਬਖਸ਼ ਸਿੰਘ ਹੈ ਜੀ ਮੇਰਾ ਨਾਮ।
ਹੂੰ ਗੁਰਬਾਜ ਜੀ, ਕੀ ਕਰੋਗੇ ਲਗਾਤਾਰ ਹਨਾ Punjab ਦੀਆਂ ਨੌਜਵਾਨ ਜਿਹੜੇ ਕਿ ਅ, ਬਾਹਰੋਂ ਡੈੱਡ ਬੋਡੀ ਆਉਂਦੀਆਂ ਨੇ, ਨੌਜਵਾਨ ਖਤਮ ਹੁੰਦੇ ਜਾ ਰਹੇ ਨੇ।
ਬਹੁਤ ਮਾੜੀ ਗੱਲ ਹੈ, ਰੀਸ ਮਰੀਸੇ ਕੈਨੇਡਾ ਨੂੰ ਭੱਜੀ ਜਾਂਦੇ ਨੇ।
ਹੂੰ
ਦੇਖੋ, ਮੈਂ ਪੰਦਰਾਂ ਸਾਲ ਅਰਬ ਮੁਲਕਾਂ ਦੇ ਵਿੱਚ ਲਾਏ ਨੇ।
ਹੂੰ
ਇਹ ਤੋਂ ਬਿਹਤਰ ਹੈ ਤਿੰਨ ਘੰਟੇ ਦੀ ਫਲਾਈਟ ਹੈ, ਜੇ ਬਾਹਰ ਜਾਣਾ ਹੀ ਹੈ ਕੰਮ ਕਰੋ, ਪੈਸੇ ਕਮਾਓ, ਇੱਥੇ ਆ ਕੇ ਖੁਸ਼ੀਆਂ ਮਾਣੋ।
ਹੂੰ
ਅਰਬ ਮੁਲਕਾਂ 'ਚ ਇੱਧਰ ਨੂੰ ਸੌ ਗੁਣਾ ਵਧੀਆ।
ਹੂੰ
ਕਾਰਨ ਕੀ, ਉੱਥੇ ਬੰਦਾ ਇੰਨਾ ਨਾ ਟਰਸਟ, ਬਹੁਤ ਜ਼ਿਆਦਾ ਕੰਪਨੀਆਂ ਨੇ, ਬਹੁਤ ਜ਼ਿਆਦਾ।
ਹੂੰ
ਇੱਥੋਂ ਸਿੱਖ ਕੇ ਕੰਮ ਜਾਓ, ਕਾਰਪੈਂਟਰੀ, ਪਲੰਬਰ ਵਗੈਰਾ।
ਹੂੰ ਹੂੰ
ਸਟੱਡੀ ਦੇ ਨਾਲ ਤੁਸੀਂ ਇਹ ਪ੍ਰੈਕਟੀਕਲ ਕਰਕੇ ਜਾਓ, ਉੱਥੇ ਜਾਂਦਿਆਂ ਨੂੰ ਤੁਹਾਨੂੰ ਕੈਨੇਡਾ ਜਿੰਨੀ ਤਨਖਾਹ ਮਿਲਦੀ ਹੈ।
ਹੂੰ ਅੱਛਾ।
ਖੁਦ ਮੇਰੀ ਅਜਰਨੀ ਹੈ ਇਹ।
ਹੂੰ
ਪਹਿਲੀ ਉਮਰ ਦੇ ਵਿੱਚ ਜਦੋਂ ਬੱਚੇ ਜਾਂਦੇ ਸੀ, ਅਸੀਂ ਕੁਛ ਬੰਦੇ ਕੈਨੇਡਾ ਨੂੰ ਨਿਕਲ ਗਏ, ਚਲੋ ਉਦੋਂ ਸੈਟਿੰਗ ਹੋ ਗਈ ਉਹਨਾਂ ਦੀ।
ਹੂੰ ਹੂੰ ਹੂੰ
ਅਸੀਂ ਅਰਬ ਮੁਲਕਾਂ 'ਚ ਗਏ ਔਰ ਬਹੁਤ ਵਧੀਆ ਮੈਂ ਸੈੱਟ ਹਾਂ। ਇਸ ਲਈ ਮੈਂ ਤਾਂ ਇਹੀ ਕਹੂੰਗਾ ਵੀ ਕੈਨੇਡਾ 'ਚ ਜਾਣ ਦੀ ਲੋੜ ਨਹੀਂ ਹੈ ਬੱਚਿਆਂ ਨੂੰ।
ਹੂੰ
ਭੇਜੋ ਤੁਸੀਂ ਤਾਂ ਛੋਟੇ ਮੁਲਕਾਂ 'ਚ, ਇੱਥੇ ਨੇੜੇ ਤੇੜੇ ਭੇਜੋ।
ਹੂੰ
ਤਿੰਨ ਘੰਟੇ ਦੀ ਫਲੈਟ ਹੈ ਯਾਰ, ਉਹਦੀ ਬੰਦਾ ਮਿਲ ਤਾਂ ਸਕਦਾ ਨਾ।
ਹੂੰ
ਅਠਾਰਾਂ ਘੰਟੇ ਬਹਿ ਕੇ ਉੱਥੇ ਜਾਣਾ, ਕਦੋਂ ਵਾਪਸ ਆਉਣਾ। ਇਸ ਲਈ ਲੋਕਾਂ ਨੂੰ ਮੈਸੇਜ ਇਹੀ ਹੈ ਮੇਰੇ ਵੱਲੋਂ ਤਾਂ ਵੀ ਐਡੀ ਦੂਰ ਨਾ ਭੇਜੋ, ਆਪਦੇ ਬੱਚਿਆਂ ਨੂੰ ਆਪਦੇ ਕੋਲੇ ਰੱਖੋ।
ਹੂੰ ਹੂੰ
ਹਾਂ, ਜਿਹਦਾ ਨਹੀਂ ਕੁਛ ਇੱਥੇ ਬਣਦਾ ਉਹ ਛੋਟੇ ਮੁਲਕਾਂ 'ਚ ਜਾਓ, ਨੇੜੇ ਨੇੜੇ ਜਾਓ।
ਹੂੰ
ਮੇਰੀ ਸਲਾਹ ਇਹੀ ਹੈ।
ਇਹ ਕੀ ਲੱਗਦਾ ਲੋਕ ਲਾਲਚ 'ਚ ਫਸ ਕੇ ਵੀ ਬਹੁਤ ਪੈਸੇ ਬਣਨ ਜਾ ਕੇ, ਪਤਾ ਨਹੀਂ ਵੀ ਕਿੰਨੇ ਕੁ ਅਮੀਰ, ਜਾਂ ਜਿਹੜੇ ਲੋਕ ਪਹਿਲਾਂ ਆਉਂਦੇ ਸੀ ਵਿਦੇਸ਼ਾਂ ਤੋਂ, ਵੱਡੀਆਂ ਵੱਡੀਆਂ ਚੈਨਾਂ ਗਲ 'ਚ, ਵੱਡੇ ਵੱਡੇ ਸੋਨੇ ਦੇ ਕੜੇ ਪਾਉਂਦੇ ਸੀ, ਦੇਖ ਕੇ ਲੋਕ ਭੈਭੀਤ ਹੋ ਜਾਂਦੇ ਸੀਗੇ।
ਇਹ ਹਾਂ ਹਾਂ, ਉਹੀ ਗੱਲ ਹੈ। ਇੱਕ ਦੂਜੇ ਨੂੰ ਦੇਖ ਕੇ ਪਹਿਲੀ ਗੱਲ ਤਾਂ ਹੋ ਗਈ।
ਹੂੰ
ਦੂਸਰੀ ਗੱਲ, ਹਰੇਕ ਬੱਚੇ ਨੂੰ ਇਹ ਹੋ ਗਿਆ ਵੀ ਮੈਂ ਕੈਨੇਡਾ ਜਾ ਕੇ ਕੈਨੇਡਾ ਪਤਾ ਨਹੀਂ ਕੀ, ਉਹ ਆਪਣੀ ਇਹੀ ਚੀਜ਼ ਹੈ, ਜੋ ਕੁਛ Punjab ਦੇ ਵਿੱਚ ਤੁਹਾਡੇ ਹੈਗਾ ਨਾ, ਉਹ ਬਾਹਰ ਨਹੀਂ ਹੈ।
ਹੂੰ
Punjab ਦਾ ਮੌਸਮ ਤੋਂ ਲੈ ਕੇ ਹਰੇਕ ਚੀਜ਼ ਆਪਣੀ ਬਹੁਤ ਵਧੀਆ।
ਹੂੰ
ਇੱਥੇ ਤੁਸੀਂ ਅੱਧੀ ਵੀ ਖਾ ਲਓਗੇ ਤਾਂ ਵੀ ਜਿਉਂਦੇ ਰਹੋਗੇ, ਤੁਸੀਂ ਜਿਉਂਦੇ ਤਾਂ ਰਹੋਗੇ ਨਾ।
ਹੂੰ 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 ਹੂੰ
ਉੱਥੇ ਹੁਣ ਕੀ ਮਿਲਿਆ ਜਾ ਕੇ? ਇਹ ਬੱਚਾ ਇੰਨਾ ਹੀ ਸਾਡੇ ਕੋਲ ਹੀ ਪਲਿਆ, ਇਹ ਬਹੁਤ ਹੀ ਸ਼ਰੀਫ।
ਹੂੰ ਹੂੰ
ਜਦੋਂ ਇਹਦੀ ਮਾਂ ਬਾਪ ਜਾਣੀ ਗੁਜ਼ਰ ਗਏ, ਉਦੋਂ ਇੱਥੇ ਨਾਨਕੇ ਸੀ ਇਹਦੇ, ਸਾਡੇ ਕੋਲ ਹੀ ਖੇਡਦਾ ਰਿਹਾ।
ਹੂੰ ਹੂੰ ਇੱਥੇ ਹਿਲਦਾ ਰਿਹਾ। ਸੋ ਬਹੁਤ ਹੂੰ
ਬਹੁਤ ਹੀ ਸਾਊ ਬੱਚਾ ਸੀਗਾ ਅਤੇ ਪਤਾ ਨਹੀਂ ਕਾਹਦੀ ਟੈਨਸ਼ਨ ਹੋ ਗਈ ਜਾਂ ਕੀ ਹੋ ਗਈ ਜਿਹੜੀ ਇਹ ਗੱਲ ਹੋ ਗਈ।
ਹੂੰ ਸੋ ਵਾਕਈ ਜੀ ਇਹ ਹਰਮਨਜੋਤ ਦੀ ਦਰਦਨਾਕ ਕਹਾਣੀ ਦੱਸਦੀ ਹੈ ਤਾਂ ਬੱਚਾ ਪਤਾ ਨਹੀਂ ਕਿੰਨਾ ਕੁ ਦਰਦਾਂ ਦੀ ਕਿਤਾਬ ਪਰਮਾਤਮਾ ਤੋਂ ਰੱਬ ਰੱਬ ਤੋਂ ਲਿਖਾ ਕੇ ਲੈ ਕੇ ਆਇਆ ਤੇ ਆਉਣ ਸਾਰ ਜਿਹੜਾ ਕਿ ਦੁਨੀਆ 'ਤੇ ਉਹਦੀ ਮਾਂ ਚਲੀ ਗਈ, ਫਿਰ ਬਾਪ ਚਲਾ ਗਿਆ, ਸਾਰਾ ਪਰਿਵਾਰ ਚਲਾ ਗਿਆ। ਅੱਜ ਖੁਦ ਵੀ ਜਿਹੜਾ ਕਿ ਆਪ ਕੈਨੇਡਾ ਦੀ ਧਰਤੀ, ਸਰੇ ਦੀ ਧਰਤੀ 'ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਰਿਵਾਰ ਵੱਲੋਂ, ਉਹਦੇ ਮਾਮਾ ਜੀ ਵੱਲੋਂ ਬੇਨਤੀ ਸੰਸਥਾਵਾਂ ਨੂੰ ਕਰੀ ਹੈ, ਸਰਕਾਰਾਂ ਨੂੰ ਕਰੀ ਹੈ ਕਿ ਜਾਂਦੀ ਵਾਰ ਜ਼ਰੂਰ ਜਿਹੜੀ ਹਰਮਨਜੋਤ ਦੀ ਡੈੱਡ ਬੋਡੀ Punjab ਲਿਆਂਦੀ ਜਾਵੇ। malerkotla ਤੋਂ ਸਾਥੀ ਬਲਜੀਤ ਦੇ ਨਾਲ ਪਰਮਜੀਤ ਸਿੰਘ ਵਾਲਾ, ਧੰਨਵਾਦ ਜੀ।